ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ।
ਅੱਜ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੱਚੇ ਗੀਤ ਗਾਏ ਜਾ ਰਹੇ ਆ। ਵੇਖੋ ਜੀ, ਮੈਂ ਤੇ ਗੁਰੂ ਦੀ ਹਜ਼ੂਰੀ 'ਚ ਕਹਿਣਾ, ਬਾਣੀ ਗਾਓ, ਬਾਣੀ ਸਮਝੋ, ਬਾਣੀ ਪੜ੍ਹੋ, ਬਾਣੀ ਨੂੰ ਵਿਚਾਰੋ। ਆ ਤੁਹਾਡੇ ਸਾਹਮਣੇ ਮੈਂ ਜਿੰਨੀਆਂ ਵੀ ਤੁਕਾਂ ਬੋਲੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੋਲੀਆਂ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੀਆਂ ਧਾਰਨਾ ਲਾਓ, ਤੁਹਾਨੂੰ ਕੌਣ ਰੋਕਦਾ? ਜਮ ਜਮ ਧਾਰਨਾ ਲਾਓ, ਪਰ ਤੁਸੀਂ ਗੁਰੂ ਦੇ ਕੋਲ ਬਹਿ ਕੇ ਆਪਣੇ ਕੱਚੇ ਗੀਤਾਂ ਨੂੰ ਗਾ ਗਾ ਕੇ ਕਹੋ ਜੀ ਬਾਣੀ ਗਾ ਰਹੇ ਹਾਂ, ਇਹ ਤੇ ਗੁਰੂ ਦੀ ਤੋਹੀਨ ਹੈ ਨਾ, ਇਹ ਤੇ ਗੁਰੂ ਦਾ ਅਪਮਾਨ ਹੈ ਵੀ ਮਹਾਰਾਜ ਤੁਹਾਡੀ ਬਾਣੀ ਨਹੀਂ ਸਾਡੇ ਕੋਲ ਗਾਈ ਜਾਣੀ, ਅਸੀਂ ਆਪਣੀ ਕਵਿਤਾ ਬਣਾ ਕੇ ਗਾ ਸਕਦੇ ਮੌਕੇ ਤੇ। ਇਹ ਗੁਰੂ ਦਾ ਅਪਮਾਨ ਹੈ, ਕਿਉਂਕਿ ਪਤਾ ਕਿ ਬਾਣੀ ਯਾਦ ਕਰਨੀ ਪੈਣੀ ਹੈ, ਬਾਣੀ ਪੜ੍ਹਨੀ ਪੈਣੀ ਹੈ, ਬਾਣੀ ਦੀ ਇੱਕ ਲਗਾ ਮਾਤਰ ਵੀ ਇੱਧਰ ਉੱਧਰ ਹੋ ਗਈ, ਹਰ ਬੰਦੇ ਕੋਲ ਮੋਬਾਈਲ ਹੈ। ਜਿਹੜਾ ਮੈਂ ਸਟੇਜ ਤੇ ਬੈਠ ਕੇ ਕਵਿਤਾ ਗਾਉਣੀ, ਇਹਦੀ ਕਿਹੜੀ ਕੋਈ ਲਗਾ ਮਾਤਰ ਇੱਧਰ ਉੱਧਰ ਹੋ ਚਲੀ, ਨਾ ਕਿਸੇ ਦੇ ਮੋਬਾਈਲ 'ਚ ਹੈਗੀ ਹੈ, ਕਿਉਂਕਿ ਮੌਕੇ ਤੇ ਬਣਾਉਣੀ ਹੈ, ਮੌਕੇ ਤੇ ਗਾ ਛੱਡਣੀ ਹੈ। ਲੰਬਾ ਟਾਈਮ ਸਾਡੇ ਨਾਲ ਇਹੋ ਕੁਝ ਹੋਇਆ। ਹੁਣ ਗੁਰੂ ਸਾਹਿਬ ਜੀ ਕਹਿੰਦੇ ਮੈਂ ਪਾਉਣ ਦਾ ਇਨਕਾਰੀ ਨਹੀਂ, ਮੈਨੂੰ ਪਾ ਦੇ, ਪਰ ਇੱਕ ਗੱਲ ਦਾ ਜਵਾਬ ਦੇ, ਧਾਗਾ ਤੇ ਪਾਉਣਾ ਤਨ ਨੇ, ਬੁਰਾ ਕੰਮ ਤੇ ਬੰਦੇ ਦਾ ਮਨ ਕਰਦਾ, ਬੁਰਾਈਆਂ ਕੌਣ ਕਰਦਾ ਜੀ? ਬੰਦੇ ਦਾ। ਤੇ ਧਾਗਾ ਕਿਹਨੇ ਪਾਉਣਾ ਹੈ? ਤਨ ਨੇ। ਤੇ ਪਾਤਸ਼ਾਹ ਕਹਿੰਦੇ ਜੇ ਤਨ ਤੇ ਪਾਇਆ ਧਾਗਾ, ਮਨ ਤੇ ਫੇਰ ਵੀ ਬੁਰਾਈਆਂ ਕਰੀ ਜਾਂਦਾ। ਲੱਖ ਚੋਰੀਆਂ, ਲੱਖ ਜਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ ਪੈ ਨਾਮੀਆਂ, ਰਾਤ ਦਿਨ ਸਜੀ ਨਾਲ, ਤੱਗ ਕਪਾਹੂੰ ਕੱਤੀਐ ਬਾਹਮਣ ਵਟਿਆਏ, ਕੋ ਬਕਰਾ ਰਿਨ ਖਾਇਆ। ਸਾਰੇ ਬੋਲੋ, ਸਭ ਕੋ ਆਖੈ ਪਾਏ, ਹੋਏ ਪੁਰਾਣਾ ਸੁੱਟੀਐ, ਭੀ ਫਿਰ ਪਾਈਐ ਹੋਰ, ਨਾਨਕ ਤਗ ਨ ਟੁਟਈ, ਜੇ ਤਗ ਹੋਵੈ ਜ਼ੋਰ। ਮੈਨੂੰ ਇਹ ਦੱਸ, ਜਿਸ ਜਿਸ ਨਾਲ ਮਨ ਬੁਰਿਆਂ ਕੰਮਾਂ ਤੋਂ ਬਚੇ, ਉਹ ਦੱਸ ਮੈਨੂੰ ਜਨੇਊ। ਕਹਿੰਦੇ ਜੀ ਉਹ ਕਿੱਥੋਂ ਮਿਲਦਾ? ਕਹਿੰਦੇ ਆ ਦੱਸਾਂ, ਹੈਗਾ ਤੇ ਦੇ ਦੇ ਮੈਨੂੰ। ਮਹਾਰਾਜ ਸੌਦਾ ਲੈਣ ਆਏ, ਕਹਿੰਦੇ ਆ ਦੇ। ਦਇਆ ਕਪਾਹ, ਉਹ ਕਪਾਹ ਦਾ ਨਾ ਬਣਿਆ ਹੋਵੇ, ਦਇਆ ਦਾ ਬਣਿਆ ਹੋਵੇ, ਯਾਨੀ ਕਿ ਬੰਦੇ ਅੰਦਰ ਦਇਆ ਹੋਵੇ। ਕਿਉਂ ਜੀ? ਜੇ ਸਾਡੇ ਵਿੱਚ ਦਇਆ ਹੋਏਗੀ, ਭਰਾ ਭਰਾ ਦਾ ਹੱਕ ਮਾਰੇਗਾ? ਬੋਲੋ ਪਿਆਰਿਓ। ਦਇਆ ਵਾਲਾ ਬੰਦਾ ਆਪਣੇ ਕੁੜਮਾਂ ਕੋਲੋਂ ਮੂੰਹ ਮੰਗ ਕੇ ਦਾਜ ਲਏਗਾ ਆਪਣਾ ਪੁੱਤ ਵਿਆਹੁਣ ਲਈ? ਦਇਆ ਵਾਲਾ ਬੰਦਾ ਕਿਸੇ ਨਾਲ ਚੋਰੀ ਕਰੇਗਾ? ਜਿਹਦੇ ਕੋਲ ਦਇਆ ਹੋਏਗੀ।
ਹੁਣ ਪਾਤਸ਼ਾਹ ਜੀ ਤੇ ਸਮੁੱਚੀ ਮਨੁੱਖਤਾ ਦੀ ਗੱਲ ਕਰ ਰਹੇ ਨੇ। ਕਹਿੰਦੇ ਦਇਆ ਕਪਾਹ, ਕਪਾਹ ਨਹੀਂ ਦਇਆ, ਕਪਾਹ ਦਾ ਤਨ ਤੇ ਪੈਣਾ, ਦਇਆ ਦਾ ਸੰਬੰਧ ਮਨ ਨਾਲ ਹੈ। ਦਇਆ ਕਪਾਹ ਸੰਤੋਖ ਸੂਤ, ਸੂਤ ਨਹੀਂ ਸੰਤੋਖ, ਸੰਤੋਖ ਦਾ ਸੂਤ ਹੋਵੇ, ਭਜਨ ਕੀ ਜ਼ਿੰਦਗੀ ਸੰਤੋਖ ਆ ਜਾਏ। ਜਤ ਗੰਢੀ, ਬੰਦੇ ਦਾ ਜੱਤ ਹੋਵੇ ਪੂਰਾ, ਮਨ ਵਿਕਾਰਾਂ ਤੋਂ ਬਚਿਆ ਹੋਵੇ, ਤੇ ਮਨ ਨੂੰ ਵਿਕਾਰਾਂ ਤੋਂ ਬਚਾਉਣ ਲਈ ਘਰ ਛੱਡਣ ਦੀ ਲੋੜ ਨਹੀਂ, ਜੰਗਲ 'ਚ ਜਾਣ ਦੀ ਲੋੜ ਨਹੀਂ। ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਘਰ ਛੱਡਣ ਦੀ ਲੋੜ ਨਹੀਂ, ਘਰੇ ਬਹਿ ਕੇ ਵੀ ਬੰਦਾ ਜਤੀ ਬਣ ਸਕਦਾ, ਘਰੇ ਰਹਿ ਕੇ ਵੀ, ਘਰ 'ਚ ਰਹਿ ਕੇ ਵੀ ਆਪਣੇ ਆਪ ਨਾਲ ਜੱਤ ਸੱਤ ਪਾਲਣਾ ਬੰਦੇ ਨੇ। ਜਤ ਗੰਢੀ ਸੱਤ ਵਟ, ਸੱਤ ਦਾ ਵਟ ਹੋਵੇ, ਸੱਤ ਮੈਨੂੰ ਉੱਚਾ ਆਚਰਣ, ਇਹ ਵਟ ਹੋਵੇ। ਇਹ ਜਨੇਊ ਜੀ ਕਾ, ਸਾਰੇ ਬੋਲੋ ਜੀ, ਇਹ ਜਨੇਊ, ਇਹ ਜਨੇਊ ਕਾਹਦਾ ਜੀ? ਜੀ ਦਾ, ਮਨ ਦਾ। ਹੈ ਹੀ ਤਾਂ ਪਾਂਡੈ ਘੱਤ, ਹੈਗਾ ਤੇ ਪਾ ਦੇ, ਮੈਂ ਪਾਉਣ ਤੋਂ ਇਨਕਾਰੀ ਥੋੜਾ ਹੈਗਾ, ਮੈਂ ਤਾਂ ਕਹਿਣਾ ਪਾ। ਹੁਣ ਤੁਹਾਡੀ ਦੁਕਾਨ ਤੇ ਕੋਈ ਗਾਹਕ ਸੌਦਾ ਲੈਣ ਆ ਜਾਏ ਤੇ ਤੁਹਾਡੇ ਕੋਲੋਂ ਸਮਾਨ ਹੋਵੇ ਹੀ ਨਾ, ਤੁਸੀਂ ਇਹ ਤਾਂ ਨਹੀਂ ਕਹੋਗੇ ਨਾ ਉਹਨੇ ਸੌਦਾ ਲੈਣ ਤੋਂ ਇਨਕਾਰ ਕਰਤਾ। ਤੁਸੀਂ ਇਹ ਕਹੋਗੇ ਜੀ ਉਹ ਸੌਦਾ ਲੈਣ ਆਇਆ ਸੀ, ਸਾਡੀ ਦੁਕਾਨ ਤੇ ਉਹ ਸਮਾਨ ਮੁੱਕ ਗਿਆ ਸੀ, ਹੈ ਨਹੀਂ ਸੀ ਸਾਡੇ ਕੋਲ, ਹੈ ਹੀ ਨਹੀਂ ਸੀ, ਅਸੀਂ ਰੱਖਿਆ ਹੀ ਨਹੀਂ ਕਦੀ। ਮਹਾਰਾਜ ਤਾਂ ਸੌਦਾ ਲੈਣ ਆਏ ਨੇ, ਮਹਾਰਾਜ ਤੇ ਕਹਿੰਦੇ ਪਾ ਦੇ, ਪਰ ਉਹ ਅੱਗਿਓਂ ਹੱਥ ਖੜੇ ਕਰਕੇ ਕਹਿੰਦਾ ਮੇਰੇ ਕੋਲ ਇਹ ਜਨੇਊ ਹੈ ਹੀ ਨਹੀਂ, ਮੇਰੇ ਕੋਲ ਇਹ ਧਾਗਾ ਹੈ ਹੀ ਨਹੀਂ, ਮੈਂ ਦੇ ਨਹੀਂ ਸਕਦਾ। ਮਹਾਰਾਜ ਕਹਿੰਦੇ ਹੈ ਹੀ ਹੈਗਾ ਤਾਂ ਪਾਂਡੇ ਕੱਤ, ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਇੱਥੋਂ ਜੰਗ ਸ਼ੁਰੂ ਹੋ ਗਈ। ਜਦੋਂ ਪੰਡਤ ਹਰਦਿਆਲ ਆਪਣੇ ਘਰ ਗਿਆ ਹੋਏਗਾ, ਉਹਨੇ ਘਰ ਜਾ ਕੇ ਆਪਣੇ ਵੱਡ ਵਡੇਰਿਆਂ ਨਾਲ ਗੱਲ ਕੀਤੀ ਹੋਏਗੀ। ਅੱਜ ਮਹਿਤਾ ਕਲਿਆਣ ਦਾਸ ਦੇ ਬੇਟੇ ਨੂੰ ਜਨੇਊ ਪਾਉਣ ਗਿਆ ਸੀ ਮੈਂ, ਉਹਨੇ ਤਾਂ ਸਵਾਲਾਂ ਦੀਆਂ ਝੜੀਆਂ ਲਾਤੀਆਂ। ਵੱਡਿਆਂ ਨੇ ਪੁੱਛਿਆ ਫਿਰ ਪਵਾਇਆ ਉਹਨੇ? ਪਵਾਉਣਾ ਛੱਡੋ ਜੀ, ਮੈਂ ਤੇ ਉੱਥੋਂ ਜਾਨ ਬਚਾ ਕੇ ਆਇਆ। ਇਹਨੇ ਇਹਨੇ ਉਹਨੇ ਮੇਰੇ ਤੇ ਸਵਾਲ ਕੀਤੇ, ਮੇਰੇ ਕੋਲ ਉਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ, ਕੋਈ ਆਨਸਰ ਨਹੀਂ ਸੀ। ਉਹਨੇ ਤੇ ਉਹ ਸਵਾਲ ਕਰਤੇ ਜਿਹੜੇ ਆਪਾਂ ਕਦੀ ਸੋਚੇ ਵੀ ਨਹੀਂ ਸੀ। ਉਹਨੇ ਕਿਹਾ ਔਰਤ ਨੂੰ ਕਿਉਂ ਨਹੀਂ ਪਾ ਸਕਦੇ ਆਪਾਂ, ਦਿਓ ਜੀ ਜਵਾਬ। ਦਲਿਤ ਬੰਦਾ ਕਿਉਂ ਨਹੀਂ ਪਾ ਸਕਦਾ, ਦਿਓ ਜੀ ਜਵਾਬ। ਕਹਿੰਦੇ ਕੋਈ ਗੱਲ ਨਹੀਂ, ਠੰਡ ਰੱਖੋ, ਹਰ ਬੰਦੇ ਦੀ ਇੱਕ ਉਮਰ ਦੀ ਲਿਮਟ ਹੁੰਦੀ ਹੈ, ਅਕਸਰ ਤੇ ਦੁਨੀਆ ਤੋਂ ਹਰ ਇੱਕ ਬੰਦੇ ਨੇ ਜਾਣਾ ਹੈ।
ਸਰੀਰ ਹੈ, ਜਦੋਂ ਤੱਕ ਇਹ ਦੁਨੀਆ ਵਿੱਚ ਵਿਚਰਦੇ ਨੇ ਉਦੋਂ ਤੱਕ ਆਪਣਾ ਨਾਂ ਗੱਲ ਬਣੇਗੀ। ਜਦੋਂ ਦੁਨੀਆ ਤੋਂ ਸਰੀਰਕ ਤੌਰ ਤੇ ਚਲੇ ਗਏ, ਆਪਾਂ ਫੇਰ ਆਪਣਾ ਕੰਮ ਸ਼ੁਰੂ ਕਰ ਦਿਆਂਗੇ। ਪਰ ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਪੰਦਰਾਂ ਸੌ ਬੱਤੀ ਈਸਵੀ ਚ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਨੂੰ ਮਿਲਦੇ ਨੇ ਤੇ ਪੰਦਰਾਂ ਸੌ ਉਨਤਾਲੀ ਈਸਵੀ ਚ ਗੁਰੂ ਨਾਨਕ ਸਾਹਿਬ ਬਾਬਾ ਲਹਿਣਾ ਜੀ ਨੂੰ ਬਾਣੀ ਦੀ ਪੋਥੀ ਦੇ ਕੇ ਸਜਦਾ ਕਰਦੇ ਨੇ, ਆਪਣੀ ਜਗ੍ਹਾ ਤੇ ਦੂਜਾ ਨਾਨਕ ਬਣਾ ਕੇ ਨਮਸਕਾਰ ਕਰਕੇ ਬਾਣੀ ਦੀ ਪੋਥੀ ਆਉਂਦੇ ਤੇ ਕੰਮ ਹੋਰ ਵੱਧ ਗਿਆ। ਆਪ ਉਹ ਜੋਤੀ ਜੋਤ ਸਮਾ ਗਏ ਨੇ, ਆਪਣੀ ਜਗ੍ਹਾ ਤੇ ਦੂਜੀ ਗੁਰਿਆਈ ਦੀ ਜ਼ਿੰਮੇਵਾਰੀ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਸਾਹਿਬ ਬਣਾ ਕੇ ਦੇ ਦਿੱਤੀ ਹੈ। ਕਹਿੰਦੇ ਅਕਸਰ ਇਹ ਵੀ ਤਾਂ ਦੁਨੀਆ ਤੋਂ ਜਾਣਗੇ ਹੀ ਨਾ। ਗੁਰੂ ਅੰਗਦ ਸਾਹਿਬ ਤੋਂ ਬਾਅਦ ਗੁਰੂ ਅਮਰਦਾਸ, ਗੁਰੂ ਅਮਰਦਾਸ ਤੋਂ ਬਾਅਦ ਗੁਰੂ ਰਾਮਦਾਸ, ਗੁਰੂ ਰਾਮਦਾਸ ਤੋਂ ਬਾਅਦ ਗੁਰੂ। ਹੁਣ ਤੁਹਾਨੂੰ ਆਪਣੇ ਆਪ ਸਮਝ ਆਈ ਜਾਣੀ ਹੈ ਕਿ ਤੱਤੀਆਂ ਤਵੀਆਂ ਤੇ ਬਹਿਣ ਪਿੱਛੇ ਕਾਰਨ ਕੀ ਸੀ, ਸਮਝ ਆਈ ਜਾਣੀ ਹੈ। ਨਾਲੇ ਪੂਰੀ ਪਿਕਚਰ ਆਏਗੀ ਵੀ ਦੇਗਾਂ ਚੋਂ ਉਬਾਲੇ ਖਾਣ ਦਾ ਪਾਤਸ਼ਾਹ ਨੇ ਤੇ ਕਿਸੇ ਦਾ ਨੁਕਸਾਨ ਵੀ ਨਹੀਂ ਕੀਤਾ, ਕਿਸੇ ਦੀ ਜ਼ਮੀਨ ਨਹੀਂ ਨੱਪੀ ਮਹਾਰਾਜ ਨੇ, ਬਸ ਆਮ ਲੋਕਾਂ ਦੇ ਹੱਕ 'ਚ ਗੱਲ ਕੀਤੀ ਮਹਾਰਾਜ ਨੇ। ਲਾਹੌਰ ਕਾਲ ਪੈਂਦਾ ਤੇ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਆਓ ਭਾਈ ਆਪਾਂ ਇਸ ਕਾਲ ਨੂੰ ਦੂਰ ਕਰੀਏ, ਆਓ ਆਓ ਆਪਾਂ ਮਨੁੱਖਤਾ ਦੀ ਸੇਵਾ ਕਰੀਏ। ਐਡਾ ਵਿਪਰ ਤੇਜ, ਪੱਥਰ 'ਚ ਕਹਿੰਦਾ ਰੱਬ ਹੈ, ਘਰ ਮਾਂ ਬੈਠੀ ਉਹ 'ਚ ਰੱਬ ਦਿਸਿਆ ਹੀ ਨਾ, ਧੀ ਬੈਠੀ ਉਹ 'ਚ ਰੱਬ ਦਿਸਿਆ ਹੀ ਨਾ, ਪਤਨੀ 'ਚ ਰੱਬ ਨਾ ਦਿਸਿਆ, ਭੈਣ 'ਚ ਰੱਬ ਨਾ ਦਿਸਿਆ, ਭਰਾ 'ਚ ਰੱਬ ਨਾ ਦਿਸਿਆ, ਕਹਿੰਦਾ ਪੱਥਰ 'ਚ ਰੱਬ ਹੈ। ਤੇ ਸਤਿਗੁਰੂ ਨੂੰ ਬਾਣੀ 'ਚ ਕਹਿਣਾ ਪਿਆ ਧੰਨ ਗੁਰੂ ਅਰਜਨ ਸਾਹਿਬ ਨੂੰ, ਘਰ ਮੈਂ ਠਾਕੁਰ ਨਦਰ ਨ ਆਵੈ। ਸਾਰੇ ਬੋਲੋ, ਘਰ ਮੈਂ ਠਾਕੁਰ ਗਲ ਮੈਂ ਪਾਹਣ ਲੈ ਲਟਕਾਵੈ। ਘਰ 'ਚ ਬੈਠਾ ਰੱਬ ਦਿਸਿਆ ਨਹੀਂ ਹਿਰਦੇ 'ਚ, ਤੇ ਗਲ 'ਚ ਪੱਥਰ ਲਮਕਾ ਲਿਆ। ਹੁਣ ਸਮਝ ਆ ਗਈ ਪਿਆਰਿਓ? ਘਰ ਮੈਂ ਠਾਕੁਰ ਨਦਰ ਨ, ਅੱਛਾ ਇਹਦੇ ਦੋਵੇਂ ਅਰਥ ਨੇ। ਘਰ ਮੀਨਿੰਗ ਹਿਰਦਾ ਰੂਪੀ ਘਰ, ਜਿਹੜਾ ਮੇਰੇ ਅੰਦਰ ਬੈਠਾ ਰੱਬ ਹੈ ਉਹ ਤੇ ਮੈਨੂੰ ਦਿਸਿਆ ਨਹੀਂ, ਤੇ ਮੈਂ ਪੱਥਰ ਲਮਕਾਈ ਫਿਰਦਾ ਆਪਣੇ ਗਲ ਵਿੱਚ ਰੱਬ ਦੇ ਨਾਂ ਦਾ, ਫੋਟੋ ਲਮਕਾਈ ਫਿਰਦਾ। ਤੇ ਇਹ ਗੱਲ ਪਰਿਵਾਰ ਤੇ ਵੀ ਢੁਕਦੀ ਹੈ। ਘਰ 'ਚ ਮਾਂ 'ਚ ਰੱਬ ਨਹੀਂ ਦਿਸਿਆ, ਭੈਣ 'ਚ ਰੱਬ ਨਹੀਂ ਦਿਸਿਆ, ਪਤਨੀ 'ਚ ਰੱਬ ਨਹੀਂ ਦਿਸਿਆ, ਰਿਸ਼ਤੇਦਾਰਾਂ 'ਚ ਰੱਬ ਨਹੀਂ ਦਿਸਿਆ, ਬਾਹਰ ਜੰਗਲਾਂ 'ਚ ਤੁਰ ਪਿਆ ਰੱਬ ਲੱਭਣ ਵਾਸਤੇ। ਬਾਹਰ ਰੱਬ ਲੱਭਦਾ ਫਿਰਦਾ, ਘਰ ਲੱਭਾ ਹੀ ਨਹੀਂ। ਘਰ ਮੈਂ ਠਾਕੁਰ ਨਦਰ ਨ ਆਵੈ, ਸਾਰੇ ਬੋਲੋ, ਗਲ ਮੈਂ ਪਾਹਣ ਲੈ ਲਟਕਾਵੈ, ਭਰਮੇ ਫੂਲਾ ਸਾਕਤ ਫਿਰਤਾ, ਨੀਰ ਬਿਰੋਲੇ ਖੱਪ ਖੱਪ ਮਰਤਾ।
ਸਾਰੇ ਤੁਸੀਂ ਸੂਝਵਾਨ ਬੈਠੇ ਜੇ। ਜੇ ਆਪਾਂ ਦਹੀਂ 'ਚ ਮਧਾਣੀ ਪਾਈਏ ਤੇ ਉਹਨੂੰ ਰਿੜਕੀਏ, ਕੀ ਨਿਕਲਦਾ ਜੀ ਵਿੱਚੋਂ? ਮੱਖਣ ਨਿਕਲਦਾ। ਦਸ ਪੰਦਰਾਂ ਮਿੰਟ, ਅੱਧਾ ਘੰਟਾ, ਵੀਹ ਮਿੰਟ, ਜਿੰਨਾ ਦਹੀਂ ਹੋਵੇ ਉਨੀ ਮਿਹਨਤ ਕਰੀਏ ਤੇ ਵਿੱਚੋਂ ਮੱਖਣ ਨਿਕਲ ਆਉਂਦਾ। ਤੇ ਜੇ ਕੋਈ ਬੰਦਾ ਪਾਣੀ 'ਚ ਮਧਾਣੀ ਪਾ ਕੇ ਰਿੜਕੀ ਜਾਵੇ, ਕੀ ਨਿਕਲੂਗਾ ਜੀ ਉਹਦੇ ਵਿੱਚੋਂ? ਕਿਉਂ ਸਾਧ ਸੰਗਤ ਜੀ? ਜੇ ਕੋਈ ਕੋਈ ਬੰਦਾ ਜਾਂ ਚਾਟੀ ਦੇ ਵਿੱਚ ਪਾਣੀ ਪਾ ਲੈ, ਵਿੱਚ ਮਧਾਣੀ ਪਾ ਕੇ ਰਿੜਕੀ ਜਾਵੇ ਜ਼ੋਰ ਜ਼ੋਰ ਨਾਲ, ਜਿਹੜਾ ਤੇ ਦਹੀਂ ਰਿੜਕਦਾ ਉਹਨੂੰ ਤਾਂ ਕੋਈ ਆਣ ਕੇ ਪੁੱਛੇਗਾ ਕੀ ਰਿੜਕ ਰਿਹਾ, ਕਹਿੰਦਾ ਮੱਖਣ। ਅੱਛਾ, ਪਾਇਆ ਵਿੱਚ ਦਹੀਂ ਸੀ, ਪਰ ਹੁਣ ਜਿਹੜਾ ਕੱਢਿਆ ਦਹੀਂ ਨਹੀਂ ਨਾ, ਹੁਣ ਉਹ 'ਚ ਮੱਖਣ ਨਿਕਲਿਆ, ਲੱਸੀ ਨਿਕਲੀ, ਨਾਂ ਬਦਲ ਗਿਆ ਉਹਦਾ, ਮਧਾਣੀ ਨੇ ਨਾਂ ਚੇਂਜ ਕਰਤਾ ਉਹਦਾ। ਪਰ ਜਦੋਂ ਤੁਸੀਂ ਚਾਟੀ 'ਚ ਪਾਣੀ ਪਾਓਗੇ, ਮਧਾਣੀ ਉਹਦਾ ਨਾਮ ਨਹੀਂ ਚੇਂਜ ਕਰ ਸਕਦੀ। ਭਾਵੇਂ ਇੱਕ ਦਿਨ ਰਿੜਕੀ ਜਾਓ, ਭਾਵੇਂ ਦੋ ਦਿਨ ਰਿੜਕੀ ਜਾਓ, ਤੇ ਭਾਵੇਂ ਇੱਕ ਮਹੀਨਾ ਰਿੜਕੀ ਜਾਓ, ਤੇ ਭਾਵੇਂ ਇੱਕ ਸਾਲ ਰਿੜਕੀ ਜਾਓ, ਪਾਣੀ ਪਾਣੀ ਹੀ ਰਹਿਣਾ ਹੈ। ਪੰਡਤ ਦਹੀਂ ਬਿਲੋਈਐ ਭਾਈ, ਪੰਡਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਥ, ਵਿੱਚੋਂ ਤੱਥ ਨਿਕਲੂ, ਮੱਖਣ ਨਿਕਲੂ। ਪਰ ਜਲ ਮਥੀਐ, ਜਲ ਰਿੜਕੀਏ, ਜਲ ਦੇਖੀਏ ਭਾਈ, ਇਹ ਜਗ ਏਹਾ ਵਥ। ਪਾਣੀ ਰਿੜਕੋਗੇ ਤੇ ਪਾਣੀ ਦਿਸੂ, ਨਾਂ ਚੇਂਜ ਹੋਣਾ ਹੀ ਨਹੀਂ। ਅੱਛਾ, ਤੇ ਪਾਣੀ ਤੇ ਦਹੀਂ ਦਾ ਕੀ ਮਤਲਬ ਹੈ? ਦਹੀਂ ਹੈ ਗੁਰੂ ਦੀ ਮੱਤ, ਗੁਰੂ ਦੀ ਮੱਤ ਅਨੁਸਾਰ ਤੁਰੋਗੇ ਤੇ ਰੱਬ ਦੀ ਪ੍ਰਾਪਤੀ ਰੂਪੀ ਮੱਖਣ ਨਿਕਲੂ, ਤੁਸੀਂ ਚੰਗੇ ਇਨਸਾਨ ਬਣੋਗੇ, ਜ਼ਿੰਮੇਵਾਰੀਆਂ ਵਾਲੇ ਬਣੋਗੇ, ਆਪਣੇ ਪਰਿਵਾਰ ਦੀਆਂ, ਮਾਂ-ਬਾਪ ਦੀਆਂ, ਸਮਾਜ ਦੀਆਂ ਜ਼ਿੰਮੇਵਾਰੀਆਂ ਚੁੱਕ ਕੇ ਸਮਾਜ ਨੂੰ ਵਧੀਆ ਬਣਾਓਗੇ ਜੇ ਦਹੀਂ ਰਿੜਕੋਗੇ ਤੇ, ਯਾਨੀ ਕਿ ਗੁਰੂ ਦੀ ਮੱਤ ਉੱਤੇ ਤੁਰੋਗੇ ਤੇ। ਗੁਰੂ ਦੀ ਮੱਤ ਹੋ ਗਈ ਦਹੀਂ, ਤੇ ਮਨ ਦੀ ਭੈੜੀ ਮੱਤ ਹੋ ਗਿਆ ਪਾਣੀ। ਹੁਣ ਆਪੇ ਦੱਸਿਓ, ਸਮਾਜ ਜ਼ਿਆਦਾ ਮਨ ਦੀ ਮੱਤ ਮੁਤਾਬਕ ਤੁਰ ਰਿਹਾ ਕਿ ਗੁਰੂ ਦੀ ਮੱਤ ਮੁਤਾਬਕ? ਬੋਲ ਕੇ ਦੱਸਿਓ ਜੀ, ਉੱਚੀ ਬੋਲ ਕੇ ਦੱਸਿਓ ਜੀ। ਤੇ ਫਿਰ ਆਪਾਂ ਜ਼ਿਆਦਾ ਦਹੀਂ ਰਿੜਕ ਰਹੇ ਹਾਂ ਕਿ ਪਾਣੀ? ਤੇ ਪਾਣੀ ਚੋਂ ਕੀ ਨਿਕਲੂਗਾ ਭਲਾ? ਉੱਚੀ ਬੋਲੋ ਪਿਆਰਿਓ। ਸਮਝ ਆ ਗਈ ਜੀ ਕੁਝ? ਤਾਂ ਅੱਗੇ ਚੱਲੀਏ ਜੇ ਇੰਨੀ ਸਮਝ ਆ ਗਈ ਹੈ ਤੇ। ਹੁਣ ਜਿਹੜਾ ਬੰਦਾ ਪਾਣੀ ਰਿੜਕ ਰਿਹਾ ਹੋਵੇ, ਉਹਨੂੰ ਤੁਸੀਂ ਇਹ ਕਹਿ ਦਿਓ ਵੀ ਤੇਰੀ ਮਿਹਨਤ ਅਜਾਈਂ ਜਾਂਦੀ ਆ, ਕਈ ਤੇ ਤੁਹਾਡਾ ਧੰਨਵਾਦ ਕਰਨਗੇ ਵੀ ਧੰਨਵਾਦ ਤੇਰਾ ਭਾਈ, ਤੂੰ ਮੈਨੂੰ ਦੱਸ ਦਿੱਤਾ ਕਿ ਮੈਂ ਪਾਣੀ 'ਚ ਮਧਾਣੀ ਪਾ ਕੇ ਬੈਠਾ ਸੀ। ਪਰ ਕਈ ਬੰਦੇ ਹੋ ਸਕਦਾ ਗੁੱਸਾ ਕਰਨ, ਤੁਹਾਨੂੰ ਕੀ ਤਕਲੀਫ ਹੈ ਜੇ ਅਸੀਂ ਪਾਣੀ 'ਚ ਮਧਾਣੀ ਪਾਈਏ ਜੀ? ਚਾਟੀ ਸਾਡੀ ਆਪਣੀ, ਪਾਣੀ ਸਾਡਾ ਆਪਣਾ, ਰਿੜਕਦੇ ਅਸੀਂ ਆਪ ਆ, ਤੁਹਾਨੂੰ ਕੀ ਸਮੱਸਿਆ? ਤੁਸੀਂ ਵੇਖਿਆ ਨਾ ਕਈ ਬੰਦੇ, ਤੁਸੀਂ ਕਿਸੇ ਨੂੰ ਮਨਮਤ ਕਰਨ ਤੋਂ ਵੀ ਰੋਕੋ ਤੇ ਉਹ ਤੁਹਾਡਾ ਧੰਨਵਾਦ ਕਰਨ ਦੀ ਬਜਾਏ ਉਲਟਾ ਤੁਹਾਡੀਆਂ ਗੱਲਾਂ ਦਾ ਵਿਰੋਧ ਕਰਦੇ ਆ, ਗੁੱਸਾ ਕਰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹ 'ਚ ਨੁਕਸਾਨ ਕਿਸੇ ਹੋਰ ਦਾ ਨਹੀਂ, ਨੁਕਸਾਨ ਤੁਹਾਡਾ ਖੁਦ ਆਪਣਾ ਹੈ। ਹੁਣ ਪਾਤਸ਼ਾਹ ਜੀ ਨੇ ਜਿਹੜੇ ਲੋਕ ਪਾਣੀ 'ਚ ਮਧਾਣੀ ਪਾ ਕੇ ਬੈਠੇ ਸੀ ਨਾ, ਉਹਨਾਂ ਨੂੰ ਸਮਝਾਇਆ, ਆਓ ਭਾਈ ਐਵੇਂ ਨਾ ਪਾਣੀ 'ਚ ਮਧਾਣੀ ਪਾ ਕੇ ਤੁਰੇ ਫਿਰੋ, ਆਓ ਜੇ ਰਿੜਕਣਾ ਹੀ ਆ ਨਾ ਤੇ ਦਹੀਂ 'ਚ ਮਧਾਣੀ ਪਾਓ। ਘਰ ਮੈਂ ਠਾਕੁਰ ਨਦਰ ਨ ਆਵੇ, ਸਾਰੇ ਬੋਲੋ ਘਰ ਮੈਂ ਠਾਕੁਰ, ਸਾਰੇ ਪੜੋ। ਇੱਕ ਤੇ ਬਾਣੀ ਪੜ੍ਹਨ ਦੀ ਆਦਤ ਪਊ ਸਾਨੂੰ, ਜਿਹੜੀਆਂ ਮੈਂ ਤੁਕਾਂ ਬੋਲਦਾ ਮੇਰੇ ਪਿੱਛੇ ਪਿੱਛੇ ਬੋਲੋ ਸਾਰੇ। ਘਰ ਮੈਂ ਠਾਕੁਰ ਨਦਰ ਨ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਿਰੋਲੇ ਖੱਪ ਖੱਪ ਮਰਤਾ। ਜਿਸ ਪਾਹਣ ਕੋ ਠਾਕੁਰ ਕਹਤਾ, ਜਿਸ ਪਾਹਣ ਕੋ ਉਹ ਪਾਹਣ ਲੈ ਉਸ ਕੋ ਡੁੱਬਤਾ। ਗੁਨਾਹਗਾਰ ਲੂਣ ਹਰਾਮੀ, ਪਾਹਣ ਨਾਵ ਨਾ ਪਾਰ ਗਰਾਮੀ। ਨਾਵ ਕਹਿੰਦੇ ਕਿਸ਼ਤੀ ਨੂੰ। ਕਿਉਂ ਸਾਧ ਸੰਗਤ ਜੀ, ਪੱਥਰ ਦੀ ਬੇੜੀ ਬਣਾ ਕੇ ਬੰਦਾ ਦਰਿਆ ਤੋਂ ਪਾਰ ਲੰਘ ਸਕਦਾ? ਤੁਸੀਂ ਕਦੀ ਆਪਣੀ ਜ਼ਿੰਦਗੀ ਪੱਥਰ ਦੀਆਂ ਬੇੜੀਆਂ ਵੇਖੀਆਂ? ਪੱਥਰ ਦੀ ਬੇੜੀ। ਮਹਾਰਾਜ ਕਹਿੰਦੇ ਨੇ ਪਾਹਣ ਨਾਵ ਨਾ ਪਾਰ ਗਰਾਮੀ। ਪਾਹਣ ਪੱਥਰ, ਨਾਵ ਕਿਸ਼ਤੀ। ਉਹ ਬੰਦਿਆ ਪੱਥਰਾਂ ਦੀਆਂ ਬੇੜੀਆਂ ਦੇ ਵਿੱਚ ਸਫ਼ਰ ਕਰਕੇ ਦਰਿਆਵਾਂ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਹੁਣ ਉਹਨਾਂ ਨੂੰ ਤੇ ਗੁੱਸਾ ਲੱਗਣਾ ਹੀ ਸੀ। ਉਹਨਾਂ ਕਿਹਾ ਮਹਾਰਾਜ ਇਹ ਤਾਂ ਸ਼ਿਕਾਇਤਾਂ ਲਾਉਂਦੇ ਰਹੇ ਜਾ ਕੇ ਅਕਬਰ ਦੇ ਦਰਬਾਰ 'ਚ, ਦਰਬਾਰ 'ਚ ਸ਼ਿਕਾਇਤਾਂ ਲਾਉਂਦੇ ਰਹੇ। ਗੁਰੂ ਅਮਰਦਾਸ ਮਹਾਰਾਜ ਵੇਲੇ ਭਾਈ ਜੇਠਾ ਜੀ ਤਸੱਲੀ ਕਰਾ ਕੇ ਆਏ। ਜਹਾਂਗੀਰ ਵੇਲੇ ਤੱਕ ਤੇ ਅੱਗ ਹੋਰ ਭਖ ਗਈ। ਗੁਰੂ ਅਰਜਨ ਸਾਹਿਬ ਨੂੰ ਤਤੀਆਂ ਤਵੀਆਂ ਤੇ ਬਹਿਣਾ ਪਿਆ, ਦੇਗਾਂ 'ਚੋਂ ਉਬਾਲੇ ਖਾਣੇ ਪਏ, ਪਰ ਪਾਤਸ਼ਾਹ ਜੀ ਨੇ ਸਮਝੌਤਾ ਨਹੀਂ ਕੀਤਾ। ਆਮ ਮਨੁੱਖਤਾ ਦੇ ਹੱਕ 'ਚ ਪਾਰਾ ਮਹਾਰਾਜ ਲੜਦੇ ਰਹੇ। ਫਿਰ ਇਸੇ ਤਖਤ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਬੈਠਦੇ ਨੇ। ਗੁਰੂ ਹਰਰਾਏ ਪਾਤਸ਼ਾਹ ਜੀ ਕੋਲ ਬਾਈ ਸੌ ਘੋੜ ਸਵਾਰ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਇਸੇ ਗੱਦੀ ਦੀ ਜ਼ਿੰਮੇਵਾਰੀ ਚੱਕਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਤਿੰਨ ਗ੍ਰਿਫਤਾਰੀਆਂ ਹੁੰਦੀਆਂ ਨੇ। ਤੀਜੀ ਗ੍ਰਿਫਤਾਰੀ ਵਿੱਚ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਦਿੱਲੀ ਦੀ ਧਰਤੀ ਤੇ ਸ਼ਹਾਦਤ ਦਾ ਜਾਮ ਪੀਂਦੇ ਨੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਪਾਤਸ਼ਾਹ ਦਾ ਸਰੀਰ ਦਾ ਸੰਸਕਾਰ ਵੀ ਇੱਕ ਥਾਂ ਤੇ ਨਹੀਂ ਹੋਇਆ। ਧੜ ਦਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਵਿੱਚ ਕੀਤਾ ਤੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤਾ, ਜਿਹਨੂੰ ਭਾਈ ਜੈਤਾ ਜੀ ਆਪਣੇ ਹੱਥੀਂ ਲੈ ਕੇ ਆਏ ਪੰਜਾਬ, ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਆਖਿਆ ਰੰਗਰੇਟਾ ਗੁਰੂ ਕਾ ਬੇਟਾ।
ਹੁਣ ਗੱਲ ਆ ਗਈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ। ਬਾਈ ਦਸੰਬਰ ਸਮਾਂ ਬਣਦਾ ਉਦੋਂ, ਤੇਈ ਪੋਹ ਬਾਈ ਦਸੰਬਰ, ਕਿਉਂਕਿ ਸੋਲਾਂ ਸੌ ਛਿਆਹਠ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਗੋਬਿੰਦ ਰਾਏ ਦੇ ਰੂਪ 'ਚ ਪਟਨਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੁੰਦਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਉਸ ਵਕਤ ਅਸਾਮ ਦੇ ਇਲਾਕੇ 'ਚ ਪ੍ਰਚਾਰ ਦੌਰਿਆਂ ਤੇ ਗਏ ਨੇ, ਵੱਖ-ਵੱਖ ਇਲਾਕਿਆਂ 'ਚ ਪ੍ਰਚਾਰ ਦੌਰੇ ਕਰ ਰਹੇ ਨੇ ਪਾਤਸ਼ਾਹ। ਜਿਹੜੀ ਰਾਜਿਆਂ ਦੀ ਆਪਸ ਵਿੱਚ ਲੜਾਈ ਚੱਲਦੀ ਹੈ, ਪਾਤਸ਼ਾਹ ਵਿੱਚ ਪੈ ਪੈ ਕੇ ਰਾਜਿਆਂ ਦੀ ਲੜਾਈ ਮੁਕਾਉਂਦੇ ਨੇ। ਸਾਡੇ ਕੋਲੋਂ ਕਈ ਵਾਰੀ ਆਪਣੇ ਘਰਾਂ ਦੇ ਕਲੇਸ਼ ਨਹੀਂ ਮੁੱਕਦੇ, ਘਰਾਂ ਦੀਆਂ ਆਪਣੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਨੇ, ਭਰਾਵਾਂ ਕੋਲੋਂ ਭਰਾਵਾਂ ਦੇ ਕਤਲ ਕਰਾ ਦਿੱਤੇ, ਪਿਓ ਕੋਲੋਂ ਪੁੱਤ ਦੇ ਕਤਲ ਕਰਾ ਦਿੱਤੇ, ਰਿਸ਼ਤੇਦਾਰਾਂ ਦੇ ਘਾਣ ਆਪਣੇ ਘਰ ਦੀਆਂ ਲੜਾਈਆਂ 'ਚ ਹੀ ਹੋ ਗਏ। ਪਰ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਰਾਜਿਆਂ ਦੇ ਵਿੱਚ ਪੈ ਪੈ ਕੇ ਉਹਨਾਂ ਨੂੰ ਸਮਝਾਉਂਦੇ ਨੇ, ਨਾ ਲੜੋ, ਲੜਾਈਆਂ 'ਚ ਕੁਝ ਨਹੀਂ ਰੱਖਿਆ। ਜਦੋਂ ਦੋ ਰਾਜੇ ਲੜਦੇ ਨੇ, ਨੁਕਸਾਨ ਰਾਜਿਆਂ ਦਾ ਨਹੀਂ, ਨੁਕਸਾਨ ਆਮ ਪ੍ਰਜਾ ਦਾ ਹੁੰਦਾ ਹੈ। ਜਦੋਂ ਦੇਸ਼ਾਂ ਦੀ ਵੀ ਲੜਾਈ ਹੁੰਦੀ ਹੈ ਨਾ, ਉਦੋਂ ਨੁਕਸਾਨ ਤੇ ਆਮ ਪ੍ਰਜਾ ਦਾ ਹੁੰਦਾ ਹੈ। ਮਿਨਿਸਟਰ ਦਾ ਕੀ ਜਾਣਾ, ਲੀਡਰ ਦਾ ਕੀ ਜਾਣਾ, ਉਹ ਤੇ ਬਿਆਨ ਦੇਣਾ ਹੈ। ਉਹਨੇ ਤਾਂ ਕਹਿਣਾ ਜਾ ਕੇ ਬੀੜ ਦਿਓ, ਜਾ ਕੇ ਤੋਪਾਂ ਉੱਥੇ, ਟੈਂਕ ਚਾੜ੍ਹ ਦਿਓ ਉੱਥੇ, ਵੇਖੀ ਦੇਖੀ ਜਾਊਗੀ। ਪਰ ਲਾਸ਼ ਕਿਸੇ ਕਿਸਾਨ ਦੇ ਘਰ ਤਿਰੰਗੇ 'ਚ ਲਪੇਟ ਕੇ ਆਉਣੀ ਹੈ, ਭਾਵੇਂ ਉਹ ਕਿਸਾਨ ਪੰਜਾਬ ਦਾ ਹੋਵੇ, ਭਾਵੇਂ ਉਹ ਹਰਿਆਣੇ ਦਾ ਹੋਵੇ, ਭਾਵੇਂ ਉਹ ਮਹਾਰਾਸ਼ਟਰ ਦਾ ਹੋਵੇ ਤੇ ਭਾਵੇਂ ਉੱਤਰਾਖੰਡ ਦਾ ਹੋਵੇ। ਮਜ਼ਦੂਰ ਦਾ ਬੱਚਾ, ਕਿਸਾਨ ਦਾ ਬੱਚਾ, ਦਿਹਾੜੀਦਾਰ ਦਾ ਬੱਚਾ ਤਿਰੰਗੇ 'ਚ ਲਪੇਟ ਕੇ ਆਏਗਾ। ਕਦੀ ਮਿਨਿਸਟਰ ਦਾ ਬੱਚਾ ਵੀ ਤਿਰੰਗੇ 'ਚ ਲਪੇਟ ਕੇ ਆਉਂਦਾ ਵੇਖਿਆ ਤੁਸੀਂ? ਉਹ ਤੇ ਬਿਆਨ ਦਾਗੇਗਾ, ਉਹ ਤੇ ਬਿਆਨ ਦੇਵੇਗਾ ਜੀ ਚੱਕ ਦਿਓ ਫੱਟੇ, ਮਾਰ ਦਿਓ, ਵੱਢ ਦਿਓ, ਅਸੀਂ ਦੇਸ਼ਾਂ, ਅਸੀਂ ਤਾਂ ਤੁਹਾਡੇ ਪੈਰਾਂ ਥੱਲੇ ਇਹੋ ਜਿਹੀ ਅੱਗ ਬਾਲਾਂਗੇ। ਜੇ ਅੱਗ ਬਾਲਣੀ ਤੇ ਆਪਣੀ ਔਲਾਦ ਤੋਰੋ ਨਾ। ਲੀਡਰ ਦੀ ਕੁਆਲਿਟੀ ਗੁਰੂ ਗੋਬਿੰਦ ਸਿੰਘ ਮਹਾਰਾਜ 'ਚ ਵੇਖੋ, ਜੇ ਪਾਤਸ਼ਾਹ ਉਸ ਬੰਨੇ ਤੁਰੇ ਨੇ ਤੇ ਆਪਣਾ ਪਰਿਵਾਰ ਨਾਲ ਹੈ ਪਾਤਸ਼ਾਹ ਦਾ, ਚਾਰੇ ਸਾਹਿਬਜ਼ਾਦੇ ਨਾਲ ਨੇ। ਇੱਥੇ ਮਾੜਾ ਜਿਹਾ ਸੇਕ ਲੱਗਣ ਲੱਗਦਾ ਤੇ ਬੰਦਾ ਆਪਣੇ ਪਰਿਵਾਰ ਨੂੰ ਉਸੇ ਵੇਲੇ ਸੇਫ ਜਗ੍ਹਾ ਤੇ ਭੇਜ ਦਿੰਦਾ ਵੀ ਇਹ 'ਚ ਮੇਰਾ ਪਰਿਵਾਰ ਨਾ ਪੀੜਿਆ ਜਾਏ, ਮੇਰਾ ਪਰਿਵਾਰ ਨਾ ਪੀੜਿਆ ਜਾਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਰਾਜਿਆਂ 'ਚ ਪੈ ਪੈ ਕੇ ਲੜਾਈਆਂ, ਬਹੁਤ ਰਾਜੇ ਗੁਰੂ ਪਾਤਸ਼ਾਹ ਤੋਂ ਪ੍ਰਭਾਵਿਤ ਸੀ। ਜਿਹੜਾ ਬੰਗਲਾ ਸਾਹਿਬ ਗੁਰਦੁਆਰਾ, ਇਹ ਵੀ ਰਾਜੇ ਦਾ ਸੀ, ਕਦੀ ਕਦੀ ਗੁਰੂ ਸਾਹਿਬ ਤੋਂ ਪ੍ਰਭਾਵਿਤ ਸੀ। ਜਿਹੜਾ ਪ੍ਰਸਾਦੀ ਹਾਥੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਲੈ ਕੇ ਆਏ, ਉਹ ਵੀ ਇੱਕ ਰਾਜਾ ਲੈ ਕੇ ਆਇਆ ਸੀ ਨਾ। ਰਾਜੇ ਪਾਤਸ਼ਾਹ ਦੀ ਰਿਸਪੈਕਟ ਕਰਦੇ ਸੀ। ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਰਾਜਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਕੋਈ ਪ੍ਰੋਬਲਮ ਨਹੀਂ ਹੈ, ਕੋਈ ਸਮੱਸਿਆ ਨਹੀਂ ਹੈ। ਉਹ ਕਹਿੰਦੇ ਮਹਾਰਾਜ ਤੁਸੀਂ ਨਗਾਰੇ ਵੀ ਰੱਖੋ, ਘੋੜੇ ਵੀ ਰੱਖੋ, ਸਭ ਕੁਝ ਰੱਖੋ, ਠੀਕ ਹੈ। ਸਮੱਸਿਆ ਕਿੱਥੋਂ ਖੜੀ ਹੁੰਦੀ ਸੀ? ਉਹ ਕਹਿੰਦੇ ਤੁਸੀਂ ਉਸ ਵਰਗ ਨੂੰ ਨਾਲ ਲਈ ਫਿਰਦੇ ਹੋ ਜਿਨ੍ਹਾਂ ਨੂੰ ਅਸੀਂ ਕਦੀ ਆਪਣੇ ਲਾਗੇ ਬਿਠਾਉਣ ਬਾਰੇ ਸੋਚ ਵੀ ਨਹੀਂ ਸਕਦੇ। ਸਮਝ ਆ ਰਹੀ ਹੈ ਪਿਆਰਿਓ? ਉਹ ਵਰਗ ਕਿਹੜਾ ਸੀ? ਜਦੋਂ ਖੰਡੇ ਦੀ ਪੌਲ ਤਿਆਰ ਕੀਤੀ ਮਹਾਰਾਜ ਨੇ, ਸਾਰਿਆਂ ਨੂੰ ਆਖਿਆ ਆਓ ਵੀ ਛਕੋ ਆਣ ਕੇ। ਤੇ ਜਿਹੜੇ ਹਿੰਦੂ ਪਹਾੜੀ ਰਾਜੇ ਸੀ ਉਹ ਕਹਿੰਦੇ ਜੀ ਮਹਾਰਾਜ ਸਾਨੂੰ ਵੀ ਛਕਾਓ, ਖੰਡੇ ਦੀ ਪੌਲ ਅੰਮ੍ਰਿਤ ਸਾਨੂੰ ਵੀ। ਮਹਾਰਾਜ ਕਹਿੰਦੇ ਛਕ ਲਓ। ਕਹਿੰਦੇ ਇਹਨਾਂ ਨਾਲ ਥੋੜ੍ਹਾ ਛਕਣਾ ਸੀ, ਸਾਨੂੰ ਵੱਖਰਾ ਬਾਟਾ ਤਿਆਰ ਕਰਕੇ ਦਿਓ। ਮਹਾਰਾਜ ਕਹਿੰਦੇ ਵੱਖਰਾ ਹੀ ਛਕਣਾ, ਫਿਰ ਫਿਰ ਖੰਡੇ ਦੀ ਪੌਲ ਕਾਹਦੀ ਹੋਈ? ਅਸੀਂ ਤੇ ਇੱਕ ਕਰਨਾ। ਇੱਥੇ ਪੰਜ ਸੌ ਕਿੱਲੇ ਦਾ ਮਾਲਕ ਕਵੇ ਨਾ ਮੈਂ ਖੰਡੇ ਦੀ ਪੌਲ ਲੈਣੀ ਹੈ, ਉਹਨੂੰ ਵੀ ਉਸੇ ਬਾਟੇ 'ਚ ਪੀਣਾ ਪੈਣਾ, ਤੇ ਜਿਹੜਾ ਉਹਦੇ ਖੇਤਾਂ 'ਚ ਕੰਮ ਕਰਦਾ ਜੇ ਉਹ ਵੀ ਉਸੇ ਦਿਨ ਖੰਡੇ ਦੀ ਪੌਲ ਛਕਣ ਚੱਲ ਜਾਵੇ, ਉਹਨੂੰ ਵੀ ਉਸੇ ਬਾਟੇ ਨਾਲ ਮੂੰਹ ਲਾ ਕੇ ਪੀਣਾ ਪੈਣਾ। ਤੁਹਾਡੇ ਅੰਦਰੋਂ ਹੰਕਾਰ ਮਾਰਨਾ ਇੱਥੋਂ ਵੀ ਮੈਂ ਉੱਚਾ ਨਹੀਂ ਹੈਗਾ, ਉਹ ਨੀਵਾਂ ਨਹੀਂ ਹੈਗਾ, ਉਹ ਨੀਵਾਂ ਨਹੀਂ ਹੈਗਾ ਤੇ ਮੈਂ ਉੱਚਾ ਨਹੀਂ ਹੈਗਾ। ਹੁਣ ਮਾਰਿਓ ਧਿਆਨ, ਇਹ ਜਾਤ ਪਾਤ ਦਾ ਕਿੱਲਾ ਸਾਡੇ ਦਿਮਾਗ 'ਚੋਂ ਨਿਕਲ ਗਿਆ ਇੰਨੇ ਸਾਲ ਬੀਤਣ ਤੋਂ ਬਾਅਦ। ਕਿਉਂ ਸਾਧ ਸੰਗਤ ਜੀ? ਬੋਲੋ ਗੁਰੂ ਕੇ ਪਿਆਰਿਓ। ਆ ਤੇ ਹੁਣ ਫਰਕ ਪੈ ਗਿਆ, ਨਹੀਂ ਤੇ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੇ ਆਪਣੇ ਖੇਤਾਂ 'ਚ ਕੰਮ ਕਰਦੇ ਸੀ ਨਾ, ਹੁਣ ਜਿਹੜੀ ਅਗਲੀ ਪੀੜ੍ਹੀ ਹੈ ਨਾ ਉਹ ਅਜੇ ਇੰਨਾ ਨਹੀਂ ਕਰਦੀ। ਜਿਹੜਾ ਆਪਣੇ ਖੇਤਾਂ 'ਚ ਪੱਠੇ ਪਾਉਂਦਾ ਸੀ, ਖੇਤਾਂ 'ਚ ਕੰਮ ਕਰਦਾ ਸੀ, ਉਹਦੇ ਬਰਤਨ ਉਹ ਦੂਰ ਰੱਖੇ ਹੁੰਦੇ ਸੀ। ਉੱਥੇ ਰੋਟੀ ਪਾ ਦੇਣੀ, ਸਬਜ਼ੀ ਪਾ ਦੇਣੀ, ਉਹਨੇ ਉੱਥੋਂ ਹੀ ਪਿਛਾਂਹ ਮੁੜ ਜਾਣਾ। ਅੱਛਾ, ਕਈ ਐਸੇ ਮੈਂ ਬੰਦੇ ਵੇਖੇ ਜ਼ਿੰਦਗੀ 'ਚ ਨਸ਼ਾ ਵੀ ਕੋਈ ਨਹੀਂ ਕੀਤਾ ਉਹਨੇ, ਪਰ ਫਿਰ ਵੀ ਉਹਦੇ ਬਰਤਨਾਂ ਨੂੰ ਹੱਥ ਨਾ ਲਾਉਣਾ, ਉਹਨੂੰ ਰੋਟੀ ਪਾਣੀ ਦੂਰੋਂ ਹੀ ਪਾ ਕੇ ਤੇ ਉਹਨੇ ਵਿਚਾਰੇ ਨੇ ਪਿਛਾਂਹ ਲੈ ਜਾਣਾ। ਅੱਛਾ, ਉਹਨਾਂ ਦਾ ਆਪਣਾ ਬੱਚਾ ਨਸ਼ਾ ਕਰਦਾ, ਉਹਦੇ ਬਰਤਨ ਪਰਿਵਾਰ ਦੇ ਜੀ ਧੋਦੇ ਵੀ ਆ, ਮਾਂਜਦੇ ਵੀ ਆ, ਵਿੱਚ ਵੀ ਰੱਖਦੇ ਆ, ਪਰ ਦਿਹਾੜੀਦਾਰ ਦਾ ਬੱਚ ਜਿਹੜਾ ਬਰਤਨ ਹੈ ਉਹ ਨਹੀਂ ਵਿੱਚ ਰਲਾਉਣਾ। ਅਜੇ ਉਹ ਨਸ਼ਾ ਵੀ ਨਹੀਂ ਕਰਦਾ, ਸਿਰਫ ਇਸ ਕਰਕੇ ਕਿ ਉਹਦੀ ਜਾਤ ਸਾਡੀ ਜਾਤ ਤੋਂ ਉੱਚੀ ਬੋਲ ਕੇ ਦੱਸਿਓ ਜੀ। ਅੱਛਾ, ਉਹਦੀਆਂ ਹੱਥਾਂ ਉਹਦੇ ਹੱਥਾਂ ਦਾ ਚੋਇਆ ਦੁੱਧ ਸਾਰੇ ਟੱਬਰ ਨੇ ਪੀ ਲੈਣਾ। ਕਿਉਂ ਪਿਆਰਿਓ? ਉਹ ਮੱਝਾਂ ਨੂੰ, ਮੈਂ ਖੁਦ ਜ਼ਿਮੀਂਦਾਰ ਹਾਂ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵੀ ਆਹ ਹੁਣ ਅਗਲੀ ਪੀੜ੍ਹੀ ਜਿਹੜੀ ਹੈ ਨਾ, ਹੁਣ ਖੇਤਾਂ 'ਚ ਜ਼ਿਮੀਂਦਾਰ ਦਾ ਬੱਚਾ ਵੀ ਰੋਟੀ ਖਾ ਰਿਹਾ, ਉਹ ਵੀ ਖਾ ਰਿਹਾ, ਕਹਿੰਦਾ ਆ ਜਾ ਯਾਰ ਤੂੰ ਵੀ ਇੱਥੋਂ ਬੁਰਕੀ ਲਾ ਲਾ, ਆਪਾਂ ਇਕੱਠੇ ਖਾਂਦੇ ਹਾਂ। ਜੇ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਨਾਲ ਰੱਖਦੇ ਨੇ, ਜਾਤ ਪਾਤ ਵਾਲਿਆਂ ਦੇ ਵਿਰੁੱਧ ਸਭ ਤੋਂ ਵੱਡੀ ਪਾਤਸ਼ਾਹ ਜੀ ਦੀ ਇਹ ਜੰਗ ਸੀ ਕਿ ਆਓ ਭਾਈ, ਜਿਹਨੂੰ ਤੁਸੀਂ ਦਲਿਤ ਕਹਿੰਦੇ ਹੋ, ਮੇਰਾ ਸਾਥੀ ਭਾਈ ਮਰਦਾਨਾ ਹੈ।